ਜੰਗਲ ਦੇ ਵਿੱਚ ਗਵਾਚ ਗਿਆ ਪੁੱਤ, ਵੀਡੀਓ ਵਾਇਰਲ ਹੋ ਗਈ ਮਾਂ ਰੋਂਦੀ ਦੀ।
ਕਈ ਕੁੜੀਆਂ ਉੱਥੇ ਅਮਰੀਕਾ ਦੇ ਵਿੱਚ ਮਾਵਾਂ ਬਣ ਕੇ ਬੈਠੀਆਂ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਦਾ ਪਿਓ ਕੌਣ ਹੈ ਬੱਚਿਆਂ ਦਾ। ਜਿਹੜੇ ਇੰਡੀਆ ਦੇ ਵਿੱਚ ਨਹੀਂ ਪਤਾ ਹੁੰਦਾ, ਉਹ ਸੋਚਦੇ ਨੇ ਵੀ ਅਸੀਂ ਅਮਰੀਕਾ ਪਹੁੰਚ ਗਏ ਹਾਂ। ਏਜੰਟ ਉਹਨਾਂ ਨੂੰ ਇੱਕ ਕਹਾਣੀ ਸੁਣਾਉਂਦਾ, ਬਸ ਅਮਰੀਕਾ ਦੇ ਨਾਲ ਹੀ ਹੈ, ਜਿਹੜਾ ਕਿ Ecuador ਤੋਂ ਰਸਤਾ ਸ਼ੁਰੂ ਹੁੰਦਾ ਹੈ।
ਪਨਾਮਾ ਦੇ ਵਿੱਚ ਇਹੀ ਹੋਇਆ ਕਿ ਲੋਕਾਂ ਦੇ ਨਾਂ ਪਿੱਛੇ ਸਿੰਘ ਰਹਿ ਗਿਆ।
ਸਿੰਘ, ਹਾਂਜੀ।
ਹਨਾ?
ਹਾਂਜੀ, ਹਾਂਜੀ।
ਨਾਂ ਪਿੱਛੇ ਸਿੰਘ ਰਹਿ ਗਿਆ, ਪਰ ਲੋਕ ਉੱਥੇ ਮਿਕਸ ਹੋ ਗਏ ਆ, ਪੀੜ੍ਹੀ ਖਤਮ ਹੋ ਗਈ ਆ।
ਖਤਮ ਹੋ ਗਈ। ਪੰਜਾਬ ਦੀਆਂ ਧੀਆਂ ਤਾਂ ਮਾਂ ਪਿਓ ਤਾਂ ਸ਼ਰਮ ਕਰਨ, ਥੋੜ੍ਹੀ ਬਾਹਲੀਆਂ ਕੁੜੀਆਂ ਤੇ ਸ਼ਰਮ ਕਰਨ। ਉਹਨਾਂ ਦੀ ਜ਼ਬਾਨ ਵੀ ਆਪਣੀ ਨਹੀਂ ਹੁੰਦੀ, ਨਾ ਉਹ ਇੰਗਲਿਸ਼ ਬੋਲ, ਨਾ ਉਹਨਾਂ ਨੂੰ ਸਪੈਨਿਸ਼ ਆਉਂਦੀ ਹੈ, ਨਾ ਉਹਨਾਂ ਨੂੰ ਇੰਗਲਿਸ਼ ਆਉਂਦੀ ਹੈ। ਲੋਕ ਸਾਨੂੰ ਹੁਣ ਵੀ, ਹਜੇ ਵੀ ਹਿੰਦੂਆਂ ਦੇ ਨਾਂ ਤੋਂ ਜਾਣਦੇ ਨੇ। ਮੈਂ ਕਿਸੇ ਕੌਮ ਨੂੰ ਮਾੜਾ ਨਹੀਂ ਕਹਿੰਦੀ, ਸਾਰਿਆਂ ਨੂੰ ਆਪੋ ਆਪਣੀ ਬਹੁਤ ਪਿਆਰਾ ਲੱਗਦਾ ਮਜ਼ਹਬ, ਸਭ ਨੂੰ ਪਿਆਰਾ ਹੈਗਾ।
ਇੱਥੇ ਨਹੀਂ ਕਿਡਨੈਪ ਹੁੰਦੇ, ਇੱਥੇ ਮੁੰਡੇ ਕਿਡਨੈਪ ਹੋਣ ਲੱਗ ਪਏ ਯੂਰਪ 'ਚ।
ਅੱਛਾ।
ਖੇਤਾਂ 'ਚ ਕੀ ਲੈ ਜਾਂਦੇ ਆ, ਨਸ਼ੇ ਤੇ ਲਾ ਦਿੰਦੇ ਆ। ਜੰਗਲ ਦੇ ਵਿੱਚ ਗਵਾਚ ਗਿਆ ਪੁੱਤ, ਵੀਡੀਓ ਵਾਇਰਲ ਹੋ ਗਈ ਮਾਂ ਰੋਂਦੀ ਦੀ। ਬਹੁਤ ਸਾਰੀਆਂ ਵੀਡੀਓਸ ਅਪਲੋਡ ਹੁੰਦੀਆਂ, ਅਸੀਂ ਵੀ ਅਪਲੋਡ ਕਰਦੇ ਹਾਂ, ਕਈਆਂ ਭੈਣ ਭਰਾਵਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅੱਜ ਸਬੱਬ ਬਣੇ ਆ, ਭੈਣ ਸਾਊਥ ਅਮਰੀਕਾ ਤੋਂ ਆਈ ਆ ਤੇ ਬਹੁਤ ਸਾਰੀਆਂ ਸਟੋਰੀਆਂ ਸੀਗੀਆਂ ਜਿਹੜੀਆਂ ਅਕਸਰ ਸੁਣੀਆਂ ਆ, ਦੇਖੀਆਂ ਵੀ ਆ। ਜਿਹੜਾ ਬੰਦਾ ਵਿਚਰਦਾ ਹੁੰਦਾ ਆ, ਉਹਨੂੰ ਹੀ ਪਤਾ ਹੁੰਦਾ ਕਿ ਜਿਹਦੇ ਪਰਿਵਾਰ ਦਾ ਕੋਈ ਜੀਅ ਦੁਨੀਆ ਤੋਂ ਚਲੇ ਜਾਂਦਾ ਆ।
ਜੀ, ਜੀ।
ਜਦੋਂ ਡੋਂਕੀ ਲਾਉਂਦੇ ਆ, ਜੰਗਲਾਂ ਦੇ ਵਿੱਚੋਂ ਦੀ ਜਾਂਦੇ ਆ, ਪਨਾਮਾ ਦੇ ਜੰਗਲ ਮਸ਼ਹੂਰ ਆ, ਸਾਊਥ ਅਮਰੀਕਾ ਦੀ ਡੋਂਕੀ ਅਮਰੀਕਾ ਨੂੰ ਜਾਣਾ, ਬਹੁਤ ਲੋਕਾਂ ਨੇ ਕਹਾਣੀਆਂ ਸੁਣੀਆਂ ਆ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਆ ਦੀਦੀ, ਜਿਹਨੂੰ ਸਾਊਥ ਅਮਰੀਕਾ ਸਾਰਾ ਦੀਦੀ ਕਹਿੰਦਾ।
ਹਾਂਜੀ।
ਤੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਨੂੰ ਸਪੇਨ ਦੇ ਵਿੱਚ। ਤੇ ਅਸੀਂ ਧੰਨ ਹੋ ਗਏ ਆ, ਤੁਹਾਡੇ ਲਾਗੇ ਬੈਠੇ ਆ। ਅਕਸਰ ਤੁਹਾਡੇ ਬਾਰੇ ਸੁਣੀਦਾ ਸੀਗਾ।
ਹਾਂਜੀ।
ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ, ਕਿਉਂਕਿ ਚੰਗੀ ਸੋਚ ਦੁਨੀਆ ਤੇ ਰੱਖਣੀ ਬਹੁਤ ਵੱਡੀ ਗੱਲ ਆ।
ਸਾਰੀ ਸੰਗਤ ਜਿਹੜੀ ਵੀ ਮੇਰੇ ਭੈਣ ਭਰਾ ਵੇਖਦੇ ਪਏ ਨੇ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਮੈਂ ਤੁਹਾਡਾ ਵੀ ਵੀਰਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਪੇਨ ਦੇ ਵਿੱਚ, ਸਾਰੇ ਯੂਰਪ ਦੇ ਵਿੱਚ ਮੈਨੂੰ ਬਹੁਤ ਪਿਆਰ ਮਿਲਿਆ ਹੈਗਾ। ਬਹੁਤ ਬਹੁਤ ਧੰਨਵਾਦ।
ਭੈਣ, ਪਿਆਰ ਦੀ ਤੇ ਨਾਰਮਲ ਗੱਲ ਆ ਕਿ ਤੁਸੀਂ ਕੋਈ ਅੱਜ ਕੱਲ੍ਹ ਕੋਈ ਬੰਦਾ ਆਪਣੇ ਘਰ ਵਾਸਤੇ ਸਮਾਂ ਨਹੀਂ ਕੱਢਦਾ, ਤੁਸੀਂ ਤਾਂ ਲੋਕਾਂ ਲਈ ਸਮਾਂ ਕੱਢਦੇ ਹੋ ਨਾ।
ਇਹ ਤਾਂ ਹੈ।
ਤੇ ਧੰਨਵਾਦ ਹੈ ਤੁਹਾਡਾ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਚਲੋ ਤੁਹਾਡੀਆਂ ਬਹੁਤ ਸਾਰੀਆਂ ਵੀਡੀਓ ਡੋਂਕੀਆਂ ਦੇ ਉੱਤੇ ਹੋਈਆਂ ਵਾ, ਲੋਕਾਂ ਨੂੰ ਬਚਾਇਆ ਆ, ਕਈ ਜਗ੍ਹਾ ਦੇ ਉੱਤੇ ਮੁੰਡਿਆਂ ਨੂੰ ਰੋਟੀ ਦਿੱਤੀ ਆ, ਭੁੱਖਿਆਂ ਨੂੰ ਦਿੱਤੀ ਆ, ਜਿਹੜੇ USA America ਨੂੰ ਜਾਂਦੇ ਆ। ਤੇ ਮੇਰਾ ਅੱਜ ਦਾ ਸਵਾਲ ਹੀ ਸੀਗਾ ਕਿ ਭੈਣ 16 ਸਾਲਾਂ ਤੋਂ Ecuador 'ਚ ਰਹਿ ਰਹੀ ਹੈ, ਤੇ ਤੈਂ ਕਿਉਂ ਨਹੀਂ ਅਮਰੀਕਾ ਗਈ?
ਪਤਾ ਨਹੀਂ ਵੀਰ, ਮੈਂ ਤਾਂ ਇਹ ਸੋਚਦੀ ਹਾਂ ਵੀ ਸ਼ਾਇਦ ਜਿਹੜੀਆਂ ਮਾਵਾਂ ਦੀਆਂ ਦੁਆਵਾਂ ਸਨ ਜਾਂ ਭੈਣਾਂ ਦੇ ਰੋਂਦੀਆਂ ਦੇ ਤਰਲੇ ਸਨ, ਸ਼ਾਇਦ ਮੈਂ ਸੁਣਨੇ ਸਨ ਕਿਸੇ ਜਗ੍ਹਾ ਤੇ ਆ ਕੇ।
ਜੀ। ਜਾ ਕੇ ਸੁਣਨੇ ਸੀਗੇ।
ਜਾ ਕੇ ਮੈਂ ਸੁਣਨੇ ਸਨ। ਜਦੋਂ 2012 ਦੇ ਵਿੱਚ ਮੈਂ ਰੈਸਟੋਰੈਂਟ ਪਾਇਆ ਸੀ ਨਾ, ਤੇ ਉਦੋਂ ਬੜੇ ਬੱਚੇ ਆਉਂਦੇ ਹੁੰਦੇ ਸਨ, ਤਾਂ ਹਰੇਕ ਮਾਂ ਮੈਨੂੰ ਨਾ ਅਸੀਸ ਦਿੰਦੀ ਸੀ ਕਿ ਤੂੰ ਧੀਏ ਤੇਰਾ ਧੰਨਵਾਦ ਕਿ ਸਾਡੇ ਪੁੱਤਰਾਂ ਨੂੰ ਤੂੰ ਰੋਟੀ ਦਿੱਤੀ ਹੈ।
ਹਾਂ
ਜਦੋਂ ਉਸ ਟਾਈਮ ਭੁੱਖਿਆਂ ਨੂੰ ਰੋਟੀ ਮੈਂ, ਜਿਨ੍ਹਾਂ ਦੇ ਏਜੰਟ ਪਿੱਛੋਂ ਪੈਸੇ ਨਹੀਂ, ਏਜੰਟ ਲੈ ਲੈਂਦੇ, ਜਦੋਂ ਆਏ ਇੱਥੋਂ ਤੀਕਰ ਪਹੁੰਚ ਜਾਂਦੇ ਨਾ Ecuador ਦੇ ਵਿੱਚ, ਜਿਹੜੇ ਇੰਡੀਆ ਦੇ ਵਿੱਚ ਨਹੀਂ ਪਤਾ ਹੁੰਦਾ ਉਹ ਸੋਚਦੇ ਨੇ ਵੀ ਅਸੀਂ ਅਮਰੀਕਾ ਪਹੁੰਚ ਗਏ ਹਾਂ।
ਜੀ ਜੀ
ਏਜੰਟ ਉਹਨਾਂ ਨੂੰ ਇੱਕ ਕਹਾਣੀ ਸੁਣਾਉਂਦਾ, ਬਸ ਅਮਰੀਕਾ ਦੇ ਨਾਲ ਹੀ ਹੈ, ਜਿਹੜਾ ਕਿ Ecuador ਤੋਂ ਰਸਤਾ ਸ਼ੁਰੂ ਹੁੰਦਾ ਹੈ,
ਸ਼ੁਰੂ ਹੁੰਦਾ, ਬਾਅਦ ਜੰਗਲ ਸਟਾਰਟ ਹੁੰਦੇ ਆ, ਸਾਰਾ ਕੁ।
ਬਾਅਦ 'ਚ ਜੰਗਲ ਸਟਾਰਟ ਹੁੰਦਾ ਹੈ। ਤੇ ਏਜੰਟ ਉਹਨਾਂ ਨੂੰ ਕੀ ਕਹਾਣੀ ਸੁਣਾਉਂਦੇ ਨੇ ਵੀ ਬਸ ਤੁਸੀਂ ਅਮਰੀਕਾ ਰਹਿ ਗਿਆ 2-2.5 ਘੰਟਿਆਂ ਦਾ ਰਸਤਾ। ਉਹ 2-2.5 ਘੰਟਿਆਂ ਦਾ ਨਹੀਂ ਰਸਤਾ ਹੁੰਦਾ, ਉਹ 2-2.5 ਮਹੀਨਿਆਂ ਦਾ ਪੈਦਲ ਰਸਤਾ ਹੁੰਦਾ ਹੈਗਾ।
2-2.5 ਘੰਟੇ ਦਾ ਰਸਤਾ। ਕੋਈ ਇਹੋ ਜਿਹਾ ਕੋਈ ਤੁਹਾਡੇ ਨਾਲ ਵਾਕਿਆ ਹੋਇਆ ਹੋਵੇ, ਕੋਈ ਕੁੜੀ ਜਾਂ ਮੁੰਡਾ ਜਾਂ ਕੋਈ ਇੱਦਾਂ ਦਾ ਬੱਚਾ ਜਿਹੜਾ ਮਿਲਿਆ ਹੋਵੇ ਜਿਹਨੇ ਕਿੰਨੇ ਦਿਨਾਂ ਤੋਂ ਭੁੱਖਾ ਹੋਵੇ, ਰੋਟੀ ਨਹੀਂ ਖਾਧੀ, ਜਦੋਂ ਤੁਹਾਨੂੰ ਦੇਖਿਆ ਕਿ ਮੈਂ ਰੱਬ ਮਿਲ ਗਿਆ, ਜਾਂ ਉਹਨੂੰ ਹੌਸਲਾ ਹੋ ਗਿਆ ਕਿ ਮੈਂ ਸ਼ਾਇਦ ਮੇਰੀ ਜ਼ਿੰਦਗੀ ਬਚ ਜਾਊਗੀ?
ਇਹ ਵੀਰ ਮੈਂ ਇੱਕ ਦੀ ਕਹਾਣੀ ਨਹੀਂ ਦੱਸਦੀ, ਇਹ ਤੇ ਬੜੇ ਭਰਾ ਹੁਣ ਕਈ ਅਮਰੀਕਾ ਬੈਠੇ ਨੇ, ਕਈ ਵਾਪਸ ਤੁਰ ਗਏ ਨੇ, ਉਹਨਾਂ ਸਾਰਿਆਂ ਦੀ ਇਹ ਗੱਲ ਦੱਸਦੀ।
ਹਾਂ ਹਾਂ
ਬੜੇ ਇਹੋ ਜਿਹੇ ਜਿਹੜੇ ਕਹਿੰਦੇ ਹੁੰਦੇ ਨੇ ਅਸੀਂ 10-10 ਦਿਨਾਂ ਤੋਂ ਰੋਟੀ ਨਹੀਂ ਖਾਧੀ।
ਹਾਂ ਅੱਛਾ,
ਤੇ ਹਾਂ, ਉਹ ਕਿਤੇ ਕਿਸੇ ਨੂੰ ਪਾਕਿਸਤਾਨੀ ਜਾਂ ਕਿਸੇ ਬੰਗਲਾਦੇਸ਼ੀ ਨੂੰ ਮਿਲ ਕੇ ਕਹਿਣਾ ਅਸੀਂ ਉਹ ਕਹਿੰਦੇ ਨੇ ਦੀਦੀ ਕੋਲ ਤੁਰ ਜਾਓ, ਦੀਦੀ ਕੋਲ ਚੱਲ ਜਾ, ਤੇ ਅੱਖਾਂ ਮੀਟ ਕੇ ਕੋਈ ਹਾਂ ਕਹਿੰਦੇ ਦੀਦੀ ਕੋਲ ਤੁਰ ਜਾਓ।
ਦੀਦੀ ਕੋਲ ਚਲੇ ਜਾਓ। ਹਾਂ, ਰੱਬ ਦੇਣ ਵਾਲਾ ਬਹੁਤ ਦਿੰਦਾ।
ਤੇ ਮੈਂ ਇਹ ਔਨ ਕੈਮਰਾ ਸਾਰੇ ਜਿੰਨੇ ਵੀ ਸਾਊਥ ਅਮਰੀਕਾ 'ਚ ਰਹਿੰਦੇ ਸਾਰੇ ਪੰਜਾਬੀ ਜਿੰਨੇ ਵੀ ਨੇ ਪਾਕਿਸਤਾਨੀ, ਸਭ ਨੂੰ ਪਤਾ ਹੈਗਾ ਇਸ ਗੱਲ ਦਾ ਕਿ ਮੈਂ ਰੋਟੀ ਦੇ ਪੈਸੇ ਨਹੀਂ ਲੈਂਦੀ।
ਹਾਂ ਹਾਂ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ, ਧੰਨ ਧੰਨ ਸ਼੍ਰੀ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 20 ਯੂਰੋਆਂ ਦਾ, 20 ਰੁਪਈਆਂ ਦਾ ਲੰਗਰ ਲਾਇਆ।
ਲੰਗਰ ਲਾਇਆ।
ਹੁਣ ਯੂਰੋਆਂ 'ਚ ਵੀ ਡਾਲਰਾਂ ਹੀ ਮੂੰਹੋਂ ਨਿਕਲ ਗਿਆ, ਪਰ ਕਹਿਣ ਦਾ ਭਾਵ ਇਹ ਆ ਕਿ ਉਹ ਪੂਰੀ ਦੁਨੀਆ ਦੇ ਵਿੱਚ ਅੱਜ ਵੀ ਚੱਲਦਾ ਆ ਕਿ ਇਸ ਦੀ ਗਵਾਹ ਜਿਹੜੀ ਆ ਉਹ ਭੈਣ ਆ ਤੇ ਜਿਹੜਾ ਉਹ ਲੰਗਰ ਚੱਲ ਰਿਹਾ।
ਜੀ ਜੀ ਜੀ
ਤੇ ਭੈਣ ਨੇ ਦੱਸਿਆ ਆ ਕਿ ਕੋਈ ਵੀ ਆਉਂਦਾ ਜਾਂ ਜਾਂਦਾ ਜਾਂ ਉੱਥੋਂ ਦੀ ਲੰਘਦਾ ਭੈਣ ਵੱਲ ਆਉਂਦਾ ਆ ਤੇ ਭੈਣ ਉਸ ਦੀ ਉਡੀਕ ਕਰਦੀ ਆ ਤੇ ਉਸ ਨੂੰ ਪ੍ਰਸ਼ਾਦਾ ਵੀ ਛਕਾਉਂਦੀ ਆ ਤੇ ਉਸ ਨੂੰ ਅੱਗੇ ਮਾਗੇ ਹੌਸਲਾ ਵੀ ਦਿੰਦੀ ਆ।
ਹਾਂਜੀ
ਬਹੁਤ ਵੱਡੀ ਗੱਲ ਆ ਭੈਣ, ਮੈਂ ਕਹਿ ਸਕਦਾ ਭੈਣ ਮੈਂ ਤੈਨੂੰ ਚਲੋ ਡੋਂਕੀ ਦੀਆਂ ਵੀਡੀਓ ਵੀ ਤੂੰ ਬੜੀਆਂ ਕਰ ਲਈਆਂ ਹੋਣਗੀਆਂ, ਇੰਟਰਵਿਊਆਂ ਕਰ ਲਈਆਂ ਹੋਣਗੀਆਂ, ਲੋਕਾਂ ਨੇ ਸਵਾਲ ਵੀ ਪੁੱਛ ਲਏ ਹੋਣਗੇ, ਬੜੇ ਮੁੰਡਿਆਂ ਦੀਆਂ ਲਾਸ਼ਾਂ ਵੀ ਭੇਜੀਆਂ ਹੋਣਗੀਆਂ, ਕਈਆਂ ਦੀਆਂ ਮੌਤਾਂ ਵੀ ਹੋਈਆਂ, ਪਰਿਵਾਰ ਰੋਂਦਿਆਂ ਨੇ ਵੀ ਤੈਨੂੰ ਫੋਨ ਕੀਤੇ ਆ, ਕਿਉਂਕਿ ਤੇਰਾ ਤਾਂ ਵਾਹ ਹੀ ਇਸ ਕੰਮ ਨਾ ਪੈਂਦਾ ਆ।
ਜੀ ਹਾਂਜੀ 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 ਇਸੇ ਕੰਮ ਹੈ। ਹਾਂਜੀ
ਮੈਂ ਭੈਣ ਹਟ ਕੇ ਗੱਲ ਕਰਦਾ ਵਾਂ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਅੱਜ ਅਮਰੀਕਾ ਨੂੰ ਜਾਣ ਵਾਸਤੇ ਲੱਖਾਂ ਰੁਪਈਆ ਲਾ ਰਹੀ ਆ।
ਹਾਂਜੀ ਹਾਂਜੀ,
ਵੈਸੇ ਉਹਦਾ ਟਰੰਪ ਨੇ ਇਸ ਵੇਲੇ ਪੂਰਾ ਜ਼ੋਰ ਪਾਇਆ, ਚੱਕ ਚੱਕ ਉਧਰੋਂ ਵਾਪਸ ਭੇਜਣ ਡਿਆ ਆ ਕਿ ਜਿੰਨੀ ਮੁਸ਼ਕਲ ਨਾਲ ਇਹ ਵਿਚਾਰੇ ਜਾਂਦੇ, ਪੈਰ ਪੂਰ ਗਲ ਜਾਂਦੇ ਆ।
ਹਾਂ ਹਾਂ।
ਪਰ ਜਿਹੜੇ Ecuador ਸਾਊਥ ਅਮਰੀਕਾ ਦੇ ਲੋਕ ਆ, ਉੱਥੇ ਵੀ ਜੇ ਦੇਖਿਆ ਜਾਵੇ ਬਿਜ਼ਨਸ ਜਾਂ ਕਾਰੋਬਾਰ ਪੈਸਾ ਨਹੀਂ ਇੰਨਾ ਹੈ, ਪਰ ਉਹ ਕਿਉਂ ਨਹੀਂ ਅਮਰੀਕਾ ਕੁਛ ਜਾਂਦੇ? ਉਹਨਾਂ ਦੇ ਕੋਲ ਸਾਡੇ ਤੇ ਲੋਕ Ecuador ਤੱਕ ਜਾਣ ਲਈ ਤਰਸਦੇ ਆ, ਤੇ Ecuador ਵਾਲੇ ਜਿਹੜੇ ਆ ਉਹ ਕਿਉਂ ਨਹੀਂ ਜਾਂਦੇ? ਇਹ ਇੱਕ
ਇਹ ਤਾਂ ਨਾ ਜਿਹੜੇ ਆਪਾਂ, ਮੈਂ ਇਹ ਗੱਲ ਕਵਾਂਗੀ ਕਿ ਸਾਡਾ ਜਿਹੜਾ ਇੰਡੀਆ ਨਾ ਭੇਡ ਚਾਲ ਬਹੁਤ ਹੈ, ਬਹੁਤ।
ਅੱਛਾ,
ਇੱਕ ਨੂੰ ਕਿਸੇ ਮੰਨ ਲੈ ਕੇ ਕਿਸੇ ਕੰਟਰੀ ਦੇ ਵਿੱਚ ਨਾ ਕੋਈ ਰੈਸਟੋਰੈਂਟ ਖੋਲ੍ਹਿਆ ਨਾ, ਦੂਜਾ ਆ ਕੇ ਵੀ ਬਰਾਬਰ ਰੈਸਟੋਰੈਂਟ ਹੀ ਖੋਲ੍ਹੇਗਾ, ਤੀਜਾ ਵੀ ਆ ਕੇ ਉਹੀ ਰੈਸਟੋਰੈਂਟ ਖੋਲ੍ਹੇਗਾ।
ਹਾਂ
ਇਹ ਸਾਡਾ ਜੇ ਇੱਕ ਪਾਸੇ ਲਾਈਨ ਫੜ ਲੈਂਦੇ ਨੇ, ਫਿਰ ਉੱਧਰ ਹੀ ਫੜ ਲੈਂਦੇ ਨੇ। ਬਾਕੀ ਕਿਸੇ ਵੀ ਕੰਟਰੀ 'ਚ ਰਹਿ ਕੇ ਹਰ ਕੰਟਰੀ 'ਚ ਕਮਾਈ ਹੋ ਸਕਦੀ ਹੈ। ਮੈਂ ਦੇਖੋ 16 ਸਾਲ ਤੋਂ Ecuador ਦੇ ਵਿੱਚ ਰਹਿ ਰਹੀ ਹਾਂ, ਬਹੁਤ ਸੋਹਣਾ ਕਾਰੋਬਾਰ ਕਰਦੀ ਹਾਂ।
ਹਾਂ,
ਜਿਹੜੇ ਮੇਰੇ ਭੈਣ ਭਰਾ ਹੋਰ ਵੀ Ecuador ਦੇ ਵਿੱਚ ਰਹਿੰਦੇ ਨੇ, ਬਹੁਤ ਸੋਹਣੇ ਬਿਜ਼ਨਸ ਚੱਲਦੇ ਨੇ।
ਨਹੀਂ ਜਿਹੜੇ ਐਕਵਾਡੋਰੀਅਨ ਆ ਉੱਥੇ ਦੇ ਲੋਕ ਨਹੀਂ ਜਾਂਦੇ, ਇੰਗਲਿਸ਼ ਵੀ ਨਹੀਂ ਬੋਲਦੇ।
ਉਹ ਨਹੀਂ ਜਾਂਦੇ, ਉਹ ਇੰਗਲਿਸ਼ ਵੀ ਨਹੀਂ ਬੋਲਦੇ, ਪਸੰਦ ਨਾ, ਸਕੂਲਾਂ 'ਚ ਵੀ ਨਹੀਂ ਰੱਖਦੇ।
ਅੱਛਾ, ਆਪਣੀ ਮਾਂ ਬੋਲੀ ਉਹਨਾਂ ਦੀ ਜਿਹੜੀ ਸਪੈਨਿਸ਼ ਹੈ ਲੈਂਗੁਏਜ।
ਉਹ ਕਹਿੰਦੇ ਸਾਡੀ ਆਪਣੀ ਮਾਂ ਬੋਲੀ ਜੀ ਲੈਂਗੁਏਜ।
ਦੇਖੋ ਕਿੱਥੇ ਬਹੁਤ ਵੱਡੀ ਇੱਕ ਗੱਲ ਹੈ, ਮੈਸੇਜ ਆ ਕਿ ਆਪਣੀ ਭਾਸ਼ਾ ਹੀ ਬੋਲਦੇ ਆ ਤੇ ਇੰਗਲਿਸ਼ ਬੋਲਣਾ ਵੀ ਪਸੰਦ ਨਹੀਂ ਕਰਦੇ, ਸਕੂਲਾਂ 'ਚ ਵੀ ਹੈ ਨਹੀਂ
ਹੂੰ ਹੂੰ ਸਕੂਲਾਂ 'ਚ ਵੀ ਨਹੀਂ ਹੈਗੀ ਨਾ, ਉਹ ਕਹਿੰਦੇ ਨੇ ਸਾਡੀ ਮਾਂ ਬੋਲੀ ਸਾਡੀ ਹੈ, ਸਕੂਲਾਂ 'ਚ ਵੀ ਨਹੀਂ ਹੈਗੀ ਨਾ, ਬੱਚਿਆਂ ਨੂੰ ਪੜ੍ਹਾਉਂਦੇ ਵੀ ਕੋਈ ਨਹੀਂ ਗੇ ਤੇ ਬੋਲਦੇ ਵੀ ਕੋਈ ਨਹੀਂ, ਕਿਸੇ ਆਫਿਸ ਵਿੱਚ ਵੀ ਨਹੀਂ ਬੋਲਦੇ।
ਜੀ। ਅੱਛਾ ਜੀ,
ਹੁਣ ਤਾਂ ਮਾੜਾ ਮੋਟਾ ਲੋਕ ਲੱਗ ਪਏ ਜਾਣਨ। ਜਦੋਂ ਮੈਂ 2009 ਚ ਆਈ ਸਾਂ, ਏਅਰਪੋਰਟ ਤੇ ਵੀ ਇੰਗਲਿਸ਼ ਨਹੀਂ ਸੀ ਹੈਗੀ ਨਾ, ਇੱਕ ਟੱਪਾ ਵੀ ਨਹੀਂ ਸਨ ਬੋਲਦੇ,
ਹਾਂ, ਅੱਛਾ, ਅੰਗਰੇਜ਼ੀ ਨਹੀਂ ਬੋਲੀ ਜਾਂਦੇ। ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ ਤਾਂ ਅੰਗਰੇਜ਼ੀ ਤੋਂ ਬਿਨਾਂ ਨੀਂਦ ਨਹੀਂ ਆਉਂਦੀ।
ਨੀਂਦ ਨਹੀਂ ਆਉਂਦੀ ਕਹਿੰਦੇ।
ਤੇ ਮੈਂ ਨਾ ਇੱਕ ਭੈਣ ਗੱਲ ਹੋ ਰਿਹਾ ਇਹ ਕਿ ਤੈਂ ਜਿੱਦਾਂ ਹੁਣ ਉੱਥੇ ਰਹਿੰਦੀ, ਕਿੰਨੇ ਕੁ ਲੋਕ ਆਪਣੇ ਪੰਜਾਬੀ ਕਿੰਨੇ ਗਿਆ?
ਬਹੁਤ ਘੱਟ, ਬਹੁਤ।
ਹਾਂ,
ਮੈਨੂੰ ਲੱਗਦਾ ਪੰਜਾਬੀ ਜਿਹੜੇ ਨੇ ਉਹ ਤਾਂ 10 ਕੋਈ ਜਣੇ ਨੇ ਜਿਹੜੇ ਪੰਜਾਬੀ, ਹਾਂ 10, ਜੇ ਕੋਈ ਇੱਕ ਦੋ ਹੋਇਆ ਵੀ ਹੋਰ ਆਪਣੀ ਫੈਮਿਲੀ।
10 ਕੁ ਜਣੇ। ਅੱਛਾ, ਮੈਨੂੰ ਦੱਸਿਓ ਕਿ ਸਿੱਖੀ ਦਾ ਬੂਟਾ ਕਿੱਦਾਂ ਆ? ਆਪਣੇ ਸਰਦਾਰ ਸਿੱਖਾਂ ਬਾਰੇ ਕੋਈ ਜਾਣਕਾਰੀ ਉੱਥੇ?
ਨਹੀਂ, ਉੱਥੇ ਸਿਰਫ ਨਾਂ ਪਿੱਛੇ ਸਿੰਘ ਲੱਗ ਸਕਦਾ, ਬਾਕੀ ਉਂਝ ਕੋਈ ਸਰਦਾਰ ਬੰਦਾ ਉੱਥੇ ਨਹੀਂ ਹੈਗਾ ਨਾ।
ਸਰਦਾਰ ਬੰਦੇ, ਪਰ ਸਰਦਾਰਾਂ ਬਾਰੇ ਉਹਨਾਂ ਲੋਕਾਂ ਨੂੰ ਪਤਾ ਹੈ ਕਿ ਨਹੀਂ ਪਤਾ ਹੈ?
ਇੱਕ ਨਹੀਂ, ਮੈਂ ਉਹੀ ਗੱਲ ਤੁਹਾਡੇ ਨਾਲ ਇੱਕ ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ ਮੇਰੇ ਤੋਂ ਇਹ ਚੀਜ਼।
ਹੂੰ
ਜਦੋਂ ਮੈਂ 2012 ਦੇ ਵਿੱਚ ਆਈ ਸਾਂ ਨਾ ਇੱਥੇ, ਤਾਂ ਮੈਂ ਬਿਜ਼ਨਸ ਕੀਤਾ ਸੀਗਾ ਤੇ ਉਸ ਟਾਈਮ ਮੈਂ ਦੇਖਿਆ ਕਿ ਲੋਕ ਸਾਨੂੰ ਹੁਣ ਵੀ ਹਜੇ ਵੀ ਹਿੰਦੂਆਂ ਦੇ ਨਾਂ ਤੋਂ ਜਾਣਦੇ ਨੇ।
ਹੂੰ ਹੂੰ
ਮੈਂ ਕਿਸੇ ਕੌਮ ਨੂੰ ਮਾੜਾ ਨਹੀਂ ਕਹਿੰਦੀ, ਸਾਰਿਆਂ ਨੂੰ ਆਪੋ ਆਪਣੀ ਬਹੁਤ ਪਿਆਰਾ ਲੱਗਦਾ ਮਜ਼ਹਬ, ਸਭ ਨੂੰ ਪਿਆਰਾ ਹੈਗਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ।
ਹੂੰ ਹੂੰ
ਪਰ ਫਿਰ ਮੇਰੇ ਇੱਕ ਗੱਲ ਦਿਲ 'ਚ ਆਈ ਸੀ ਵੀ ਕਿਉਂ ਨਹੀਂ ਸਾਨੂੰ ਜਾਣਦੇ, ਇਹਨਾਂ ਨੂੰ ਜੋ ਦੱਸਣਾ ਪੈਂਦਾ ਕਿ ਸਿੱਖ ਅਲੱਗ ਨੇ, ਹਿੰਦੂ ਅਲੱਗ ਨੇ, ਮੁਸਲਮਾਨ ਅਲੱਗ ਨੇ।
ਹੂੰ
ਫਿਰ ਉਸ ਟਾਈਮ ਅੱਜ ਮੈਨੂੰ ਵੀਰ ਜੀ 12 ਸਾਲ ਹੋ ਗਏ ਨੇ, ਮੈਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਕੱਲੀ ਹੀ ਸੇਵਾ ਕਰਦੀ ਹਾਂ।
ਜੀ, ਪ੍ਰਕਾਸ਼ ਦਿਹਾੜਾ ਉੱਥੇ ਮਨਾਉਂਦੇ।
ਮੈਂ ਕੱਲੀ ਸੇਵਾ ਕਰਦੀ ਹਾਂ, ਕੱਲੀ।
ਅੱਛਾ
ਹਾਂਜੀ, ਮੈਂ ਕੱਲੀ ਉੱਥੇ ਗੁਰੂ ਮਹਾਰਾਜ ਦਾ ਲੰਗਰ ਲਾ ਕੇ ਲੋਕਾਂ ਨੂੰ ਦੱਸਦੀ ਹਾਂ ਕਿ ਅਸੀਂ ਕੌਣ ਹਾਂ।
ਪਰ ਇਕੱਲੇ ਬੰਦੇ ਦਾ ਪ੍ਰਚਾਰ ਨਹੀਂ।
ਭਾਈ ਪ੍ਰਤਾਪ ਸਿੰਘ ਜੀ ਵੀ ਉੱਥੇ ਲਾਗੇ।
ਹਾਂਜੀ, ਭਾਈ ਪ੍ਰਤਾਪ ਸਿੰਘ ਨੂੰ ਮੈਂ ਮਿਲੀ ਸਾਂ, ਪਿਛਲੇ ਮਹੀਨੇ ਗਈ ਸਾਂ।
ਹਾਂਜੀ,
ਉਹ ਵੀ ਆਪਣਾ ਸਿੱਖ ਧਰਮ ਦਾ ਬਹੁਤ ਪ੍ਰਚਾਰ ਕਰਦਾ, ਬਹੁਤ ਪ੍ਰਚਾਰ ਕਰ, ਬਹੁਤ ਚੰਗੇ ਇਨਸਾਨ ਨੇ।
ਪ੍ਰਚਾਰ ਕਰ ਰਹੇ ਆ। ਧੰਨਵਾਦ ਭਾਈ ਪ੍ਰਤਾਪ ਸਿੰਘ ਜੀ ਤੁਹਾਡਾ ਵੀ, ਅਸੀਂ ਤੁਹਾਡਾ ਜ਼ਿਕਰ ਕਰਦੇ ਹਾਂ।
ਹੂੰ ਹੂੰ ਜੀ ਜੀ।
ਤੇ ਮੈਂ ਭੈਣ ਇਹੀ ਗੱਲ ਕਹੂੰਗਾ, ਆਪਾਂ ਨਾ ਖਾਲਸਾ ਰਾਜ ਦੀਆਂ ਗੱਲਾਂ ਤਾਂ ਕਰਦੇ ਆ ਸਾਰੇ ਪਾਸੇ ਨਾ ਸਾਰੇ ਲੋਕ, ਪਰ ਜਿਹੜਾ ਖਾਲਸਾ ਰਾਜ ਦਾ ਪ੍ਰਚਾਰ ਜਿਹੜਾ ਵਾ ਉਹ ਬਹੁਤ ਜ਼ਰੂਰੀ ਆ।
ਹੂੰ ਹਾਂਜੀ
ਸਾਡੇ ਲੋਕ ਆਪਸ ਵਿੱਚ ਉਲਝਦੇ ਆ, ਆਪਸ ਵਿੱਚ ਲੜਦੇ ਆ। ਆਪਾਂ ਨੂੰ ਦੇਖਣਾ ਚਾਹੀਦਾ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਸਾਡੇ ਕਿਹੜੇ ਕਿਹੜੇ ਭੈਣ ਭਰਾ ਬੈਠੇ ਆ ਤੇ ਸਿੱਖੀ ਦਾ ਬੂਟਾ ਲਾ ਕੇ ਬੈਠੇ ਆ, ਆਪਾਂ ਉਹਨਾਂ ਨੂੰ ਸਪੋਰਟ ਕਰੀਏ।
ਜੀ।
ਸਮੇਂ ਦੇ ਆਧਾਰ ਨਾਲ ਕਈ ਲੋਕ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕ੍ਰਿਸਚਨਾਂ ਦੀ ਗਿਣਤੀ ਬੜੀ ਵੱਧ ਰਹੀ ਆ।
ਹਾਂਜੀ ਹਾਂਜੀ
ਸਵਾਲ ਮੈਂ ਜਾਤ ਪਾਤ ਜਾਂ ਧਰਮ ਤੇ ਨਹੀਂ ਕਰ ਰਿਹਾ, ਮੇਰੀ ਗੱਲ ਨੂੰ ਸੋਚਣ ਤੇ ਸਮਝਣ ਦੀ ਕੋਸ਼ਿਸ਼ ਕਰਿਓ।
ਹਾਂਜੀ।
ਕਈ ਲੋਕਾਂ ਦੇ ਸਵਾਲ ਆ, ਪਰ ਜਿਹੜੀ ਮੁੱਢਲਾ ਖੇਤਰ ਕੀ ਹੁੰਦਾ ਵਾ? ਵਿੱਦਿਆ।
ਵਿੱਦਿਆ।
ਹੁਣ ਜਿਹੜੇ ਕ੍ਰਿਸਚਨ ਆ ਉਹ ਆਪਣੇ ਵੱਲੋਂ ਇਹੋ ਜਿਹੇ ਸਕੂਲ ਤੇ ਵਿੱਦਿਆ ਦਾ ਦੇ ਰਹੇ ਆ ਕਿ ਜਿਹੜੇ ਉੱਚ ਲੈਵਲ ਦੀਆਂ ਪੜ੍ਹਾਈ ਕਰਵਾ ਰਹੇ ਆ, ਤੇ ਜਿਹੜੇ ਜ਼ਿਆਦਾਤਰ ਕਿਸਾਨਾਂ ਦੇ ਬੱਚੇ ਵੀ, ਹੋਰ ਵੀ ਬੱਚੇ ਵੀ ਜਿਹੜੇ ਆ ਉਹਨਾਂ ਸਕੂਲਾਂ ਦੇ ਵਿੱਚ ਪੜ੍ਹ ਕੇ ਚੰਗੇ ਚੰਗੇ ਟੀਚਰਾਂ ਦੇ ਕੋਲੋਂ।
ਹੂੰ ਹੂੰ ਹੂੰ
ਪਰ ਜੇ ਆਪਾਂ ਦੇਖਿਆ ਜਾਵੇ ਧਰਮ ਦਾ ਪ੍ਰਚਾਰ, ਜੇ ਕਿਸੇ ਧਰਮ ਦੇ ਸਕੂਲ ਵਿੱਚ ਪੜ੍ਹਾਂਗੇ ਤੇ ਉੱਥੇ ਕਦੇ ਵੀ ਤੁਹਾਡਾ ਬੱਚਾ ਤੁਹਾਡੇ ਧਰਮ ਤੇ ਸੇਫ ਨਹੀਂ ਹੋ ਸਕਦਾ, ਕਿਉਂਕਿ ਦੂਸਰੇ ਨੂੰ ਅਸੈਪਟ ਕਰੇਗਾ ਹੀ ਕਰੇਗਾ।
ਹੂੰ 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 ਸਹੀ ਗੱਲ ਹੈ।
ਹੁਣ ਅਸੀਂ ਸਪੇਨ ਵਿੱਚ ਰਹਿੰਦੇ ਆ, ਸਾਡਾ ਕੋਈ ਵੀ ਇੱਥੇ ਸਾਡੇ ਵੀ ਨਿਆਣੇ ਕ੍ਰਿਸਚਨਾਂ ਦੇ ਸਕੂਲਾਂ 'ਚ ਪੜ੍ਹਦੇ ਆ।
ਹਾਂਜੀ ਹਾਂਜੀ।
ਹੁਣ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਜੇ ਗੁਰੂ ਘਰ ਨਾ ਹੋਣਗੇ, ਪ੍ਰਬੰਧਕ ਨਾ ਹੋਣਗੇ, ਆਉਣ ਵਾਲੇ ਤੀਜੀ ਚੌਥੀ ਪੀੜ੍ਹੀ ਸਾਡੀ ਇੱਥੇ ਮਿਕਸ ਹੋ ਜਾਣੀ, ਜਿੱਦਾਂ ਪਹਿਲਾਂ ਪਨਾਮਾ 'ਚ ਹੋਈ ਆ।
ਨਾ ਹੋਣਗੇ। ਹਾਂਜੀ। ਪਨਾਮਾ ਚ ਹੋਈ, ਹਾਂਜੀ।
ਪਨਾਮਾ ਦੇ ਵਿੱਚ ਇਹੀ ਹੋਇਆ ਕਿ ਲੋਕਾਂ ਦੇ ਨਾਂ ਪਿੱਛੇ ਸਿੰਘ ਰਹਿ ਗਿਆ, ਹਨਾ, ਨਾਂ ਪਿੱਛੇ ਸਿੰਘ ਰਹਿ ਗਿਆ, ਪਰ ਲੋਕ ਉੱਥੇ ਮਿਕਸ ਹੋ ਗਏ ਆ, ਪੀੜ੍ਹੀ ਖਤਮ ਹੋ ਗਈ ਆ, ਹਨਾ।
ਜੀ ਜੀ। ਸਿੰਘ, ਹਾਂਜੀ। ਹਾਂਜੀ ਹਾਂਜੀ। ਖਤਮ ਹੋ ਗਈ ਹੈ। ਜੀ ਜੀ ਜੀ।
ਤੇ ਇਹੀ ਗੱਲ ਆ ਕਿ ਇਹ ਡੂੰਘਿਆਈ ਦੀਆਂ ਗੱਲਾਂ ਬਾਤਾਂ ਆ, ਇਹ ਸਮਝ ਤੋਂ ਥੋੜ੍ਹੀਆਂ ਜਿਹੀਆਂ ਬਾਹਰ ਦੀਆਂ ਗੱਲਾਂ ਬਾਤਾਂ ਆ ਕਿ ਅਸੀਂ ਜੇ ਗੱਲਾਂ ਕਰੀਏ ਤੇ ਜੇ ਉੱਥੇ ਸਾਡੇ ਬੱਚੇ ਪੜ੍ਹਦੇ ਆ ਨਾ, ਉਹ ਪੜ੍ਹਾ ਰਹੇ ਆ, ਤਾਂ ਤੁਸੀਂ ਆਪਣੇ ਵੀ ਆਉਣ ਵਾਲੇ ਸਮੇਂ 'ਚ ਸਕੂਲ ਤਿਆਰ ਕਰੋ ਕਿ ਆਪਣੀ ਪਨੀਰੀ ਜਿਹੜੀ ਤੁਹਾਡੀ ਆ ਉਹ ਵਧੀਆ ਲੱਗ ਸਕੇ, ਤਾਂ ਹੀ ਉਹਨੂੰ ਵਧੀਆ ਬੀਊ ਲੱਗੂਗਾ ਨਾ।
ਹੂੰ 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 ਜੀ। ਹਾਂਜੀ।
ਡੌਂਕੀ ਦੀਆਂ ਵੀਡੀਓ ਤੇ ਨਾ ਬਹੁਤ ਕੀਤੀਆਂ, ਸਾਰਿਆਂ ਨੇ ਕੀਤੀਆਂ, ਸਾਰਿਆਂ ਨੂੰ ਚੈਨਲਾਂ ਦਾ ਧੰਨਵਾਦ, ਯਾਦਵਿੰਦਰ ਬਰਾੜ ਦਾ ਵੀ ਧੰਨਵਾਦ ਆ।
ਜੀ ਜੀ ਜੀ। ਹਾਂਜੀ ਹਾਂਜੀ।
ਪਰ ਮੈਂ ਇਸ ਕਰਕੇ ਤੇਰੇ ਨਾਲ ਵੀਡੀਓ ਕੀਤੀ ਆ ਕਿ ਇੱਕ ਬੂਟਾ Ecuador 'ਚ ਵੀ ਲੱਗਾ ਆ, ਕਿਤੇ ਪਾਣੀ ਦੁੱਖੋਂ ਉਹ ਬੂਟਾ ਕਿਤੇ ਮੁਰਝਾ ਨਾ ਜਾਵੇ।
ਜੀ
ਇਹਨਾਂ ਭੈਣ ਭਰਾਵਾਂ ਦਾ ਹੌਸਲਾ ਅਫਜ਼ਾਈ ਕਰਿਆ ਕਰੋ। ਭਾਈ ਪ੍ਰਤਾਪ ਸਿੰਘ ਪੇਰੂ ਦੇ ਵਿੱਚ ਬੈਠੇ ਆ, ਉਹ ਵੀ ਮੇਰੇ ਵੀਰ ਭਰਾ ਆ, ਉਹਨਾਂ ਦੀਆਂ ਵੀਡੀਓ ਵੀ ਅਪਲੋਡ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਿਉਂਕਿ ਉੱਥੇ ਕੋਈ ਹੋਰ ਬੂਟੇ ਹੈ ਨਹੀਂ ਲੱਗੇ ਹੋਏ।
ਜੀ। ਨਹੀਂ।
ਜਿੱਥੇ ਜਿੱਥੇ ਬਹੁਤ, ਹੁਣ ਮੈਨੂੰ ਮਾਲਟਾ ਤੋਂ ਫੋਨ ਆਇਆ ਆ, ਗੁਰੂ ਘਰ ਦੀ ਤਿਆਰੀ ਕਰ ਰਹੇ ਆ, ਤੇ ਇਹ ਬਹੁਤ ਜ਼ਰੂਰੀ ਆ।
ਅੱਛਾ। ਹਾਂਜੀ।
ਤੇ ਭੈਣ ਸਭ ਤੋਂ ਪਹਿਲਾਂ ਤਾਂ ਜਹੀਂ ਦੁੱਖ ਸੁੱਖ ਹੁੰਦਾ ਬੰਦਾ ਤਾਂ ਗੁਰਦੁਆਰੇ ਜਾਂਦਾ ਤੇ ਜਾਂ ਆਪਣੇ ਭੈਣ ਭਰਾ ਦੇ ਕੋਲ ਲੱਗ ਜਾਂਦਾ। ਇਸ ਲਈ ਤੇਰਾ ਬਹੁਤ ਧੰਨਵਾਦ ਹੈ, ਤੂੰ ਭੈਣ ਭਰਾਵਾਂ ਦੀ ਮਦਦ ਕੀਤੀ ਹੈ। ਤੇ ਕੋਈ ਗੱਲਬਾਤ ਜੇ ਕੋਈ ਮੈਸੇਜ ਦੇਣਾ ਤਾਂ।
Thank you. ਮੈਂ ਇੱਕ ਗੱਲ ਫਿਰ ਕਵਾਂਗੀ, ਇਹ ਗੱਲ ਇਹ ਜ਼ਰੂਰ ਚਲਾਇਓ ਇਹ ਗੱਲ ਨੂੰ ਵੀ ਜਿਹੜੇ ਮੁੰਡੇ ਤਾਂ ਜਾਂਦੇ ਹੀ ਜਾਂਦੇ ਨੇ, ਖਾਸ ਕਰਕੇ ਪੰਜਾਬ ਦੀਆਂ ਧੀਆਂ ਇਸ ਰਸਤਿਆਂ ਰਾਹੀਂ ਨਾ ਆਇਆ ਕਰੋ, ਨਾ ਆਇਆ ਕਰੋ, ਕਿਉਂਕਿ ਉਹ ਕੋਈ ਵੀਰ ਨਾਲ ਲੱਗਦੇ ਸ਼ਹਿਰ ਨਹੀਂ ਹੈਗੇ ਕਿ ਇੱਕ ਬੱਸ ਤੋਂ ਉਤਰ ਕੇ ਤੇ ਦੂਜੀ ਬੱਸ 'ਚ ਬੈਠ ਜਾਣਾ।
ਜੀ। ਜੀ। ਨਾ ਆਇਆ ਕਰੋ।
ਉਹ ਕੰਟਰੀਆਂ ਨੇ, ਉੱਥੇ ਜੰਗਲਾਂ ਦੇ ਰਸਤੇ ਨੇ ਤੇ ਧੀਆਂ ਭੈਣਾਂ ਜਿਹੜੀਆਂ 22-22, 23-23 ਸਾਲਾਂ ਦੀਆਂ ਕੁੜੀਆਂ ਆਉਂਦੀਆਂ ਨੇ, ਖਾਸ ਕਰਕੇ ਉਹ ਡੋਂਕੀ ਨਾ ਲਾਇਆ ਕਰੋ। ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਹੁਣ ਵੀ ਜਿਹੜੀਆਂ Ecuador ਤੋਂ ਕੋਲੰਬੀਆ ਦੇ ਵਿੱਚ ਜਾ ਕੇ ਕੁੜੀਆਂ ਬਹਿ ਗਈਆਂ ਨੇ ਤੇ ਉਹਨਾਂ ਨੂੰ ਪਿੱਛੋਂ ਲਾਰੇ ਲਾਏ ਜਾਂਦੇ ਨੇ ਕਿ ਥੋੜਾ ਟਾਈਮ ਰੁਕ ਜਾਵੋ, ਠੀਕ ਹੈ, ਕੰਮ ਠੰਡਾ ਹੋ ਜਾਏਗਾ।
ਹਜੇ ਹੈ ਹੋਰ ਇਦਾਂ ਦੇ?
ਬਹੁਤ ਬਹੁਤ ਬੈਠੇ ਹੋਏ ਨੇ।
ਬਹੁਤ ਹੂੰ
ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਪਹਿਲਾਂ ਵੀ 3-4 Interview 'ਚ ਦੱਸ ਬੈਠੀ ਹਾਂ ਕਿ ਹੁਣ ਕਪੂਰਗੰਨ ਦੇ ਵਿੱਚ ਬਹੁਤ ਬੈਠੇ ਹੋਏ ਨੇ ਕੁੜੀਆਂ ਮੁੰਡੇ, ਉਹ ਵਾਪਸ ਚਲੇ ਜਾਣ, ਚੰਗੀ ਗੱਲ ਹੈ, ਹਨਾ।
ਹੂੰ
ਹੁਣ ਥੋੜਾ ਟਾਈਮ ਪਹਿਲਾਂ 2 ਮੁੰਡੇ ਮਾਰੇ ਨੇ, ਫਿਰ ਇੱਕ ਮੁੰਡਾ ਹੋਰ ਮਾਰਿਆ ਹੈਗਾ ਜਿਨ੍ਹਾਂ ਬਾਰੇ ਮੈਨੂੰ ਪਤਾ ਹੈ। ਬਾਕੀ ਮੈਂ ਉਹਨਾਂ ਦੇ ਘਰ ਨਹੀਂ ਦੱਸ ਸਕਦੀ ਹੈਗੀ ਵੀਰੇ, ਵੀ ਮੇਰੀ ਮਜਬੂਰੀ ਹੈ। ਮੈਂ ਕਿਵੇਂ ਕਹਿ ਦੇਵਾਂ ਕਿ ਤੁਹਾਡਾ ਬੱਚਾ ਦੁਨੀਆ ਤੇ ਨਹੀਂ ਹੈਗਾ, ਕਿਵੇਂ ਕਵਾਂ?
ਹੂੰ
ਮੇਰਾ ਹੌਸਲਾ ਨਹੀਂ ਪੈਂਦਾ ਕਿਸੇ ਨੂੰ ਦੱਸਣ ਤੇ ਕਿ ਮੈਂ ਕਿਸ ਤਰ੍ਹਾਂ ਕਹਿ ਦੇਵਾਂ ਕਿ ਤੁਹਾਡਾ ਪੁੱਤਰ ਦੁਨੀਆ ਤੇ ਨਹੀਂ ਹੈਗਾ।
ਹੂੰ ਹੂੰ
ਤੇ ਉੱਥੇ ਉਹ ਕੰਟਰੀਆਂ ਨੇ ਕਿ ਦੇਖੋ ਜਦੋਂ ਜੰਗਲਾਂ ਦੇ ਰਾਹੀਂ ਤੁਰਦੇ ਨੇ, ਉਹਨਾਂ ਨੇ 4-4 ਦਿਨ ਉਹਨਾਂ ਨੇ ਉਹਨਾਂ ਦੇ ਨਾਲ ਤੁਰਨਾ ਹੁੰਦਾ, ਜਿਹੜੇ ਬੰਦੇ ਅੱਗੇ ਲੈ ਕੇ ਜਾਂਦੇ ਨੇ ਉਹ ਕੀ ਸੋਫੀ ਨੇ?
ਹੂੰ ਅੱਛਾ।
ਉਹ ਚਾਹ ਪੀ ਕੇ ਲੈ ਕੇ ਜਾਂਦੇ ਨੇ ਉਹਨਾਂ ਨੂੰ?
ਹੂੰ ਹੂੰ
ਉਹ ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਕਰਕੇ ਜਿਨ੍ਹਾਂ ਦੇ ਨਾਲ ਇੰਨੀਆਂ ਇੰਨੀਆਂ ਕੁੜੀਆਂ ਤੁਰਦੀਆਂ ਨੇ।
ਹੂੰ
ਤਾਂ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀਆਂ ਵੀਡੀਓ ਦੇਖਦੇ ਹੋ, ਤੇ ਮੈਂ ਸਾਰਿਆਂ ਨੂੰ ਕਹਿੰਦੀ ਹਾਂ ਵੀ ਮੁੰਡੇ ਤੇ ਚਲੋ ਠੀਕ ਹੈ, ਡੋਂਕੀਆਂ ਬੜੀਆਂ ਪੁਰਾਣੀਆਂ ਲਾਉਂਦੇ ਸਨ ਤੇ ਲਾ ਰਹੇ ਨੇ, ਖਾਸ ਕਰਕੇ ਪੰਜਾਬ ਦੀਆਂ ਧੀਆਂ ਤਾਂ ਮਾਂ ਪਿਓ ਤਾਂ ਸ਼ਰਮ ਕਰਨ, ਥੋੜੀ ਬਾਹਲੀਆਂ ਕੁੜੀਆਂ ਤੇ ਸ਼ਰਮ ਕਰਨ। ਉਹਨਾਂ ਦੀ ਜ਼ਬਾਨ ਵੀ ਆਪਣੀ ਨਹੀਂ ਹੁੰਦੀ, ਨਾ ਉਹ ਇੰਗਲਿਸ਼ ਬੋਲ, ਨਾ ਉਹਨਾਂ ਨੂੰ ਸਪੈਨਿਸ਼ ਆਉਂਦੀ ਹੈ, ਨਾ ਉਹਨਾਂ ਨੂੰ ਇੰਗਲਿਸ਼ ਆਉਂਦੀ ਹੈ।
ਹੂੰ
ਉਹ ਕੀ ਕੁਛ ਰਸਤੇ 'ਚ ਧੀਆਂ ਭੈਣਾਂ ਨਾਲ ਹੁੰਦਾ ਹੈ। ਇਹ ਮੇਰਾ ਸਾਰੇ ਪੰਜਾਬ ਨੂੰ ਤੇ ਸਾਰੇ ਭੈਣ ਭਰਾਵਾਂ ਨੂੰ ਇਹ ਮੈਸੇਜ ਹੈ ਕਿ ਕੁੜੀਆਂ ਨਾ ਭੇਜਿਆ ਕਰੋ, ਕੁੜੀਆਂ ਵਾਸਤੇ ਰਸਤਾ ਬਹੁਤ ਗੰਦਾ ਹੈ।
ਹੂੰ
ਜੇ ਤੁਸੀਂ ਕਿਸੇ ਧੀ ਭੈਣ ਨੇ ਜਾਣਾ ਚਾਹੁੰਦੀ ਹੈ ਜਾਂ ਕੋਈ ਵਰਕ ਪਰਮਿਟ ਤੇ ਆਵੇ ਜਾਂ ਕੋਈ ਟੂਰਿਸਟ ਵੀਜ਼ੇ ਤੇ ਆਵੇ, ਸਹੀ ਤਰੀਕੇ ਨਾਲ ਆਵੇ, ਡੋਂਕੀ ਲਾ ਕੇ ਕੁੜੀਆਂ ਨਾ ਜਾਣ ਕਰਨਾ।
ਦੁਆਵਾਂ ਸਾਡੀਆਂ ਤੁਹਾਡੇ ਨਾਲ ਆ। ਤੇ ਅਸੀਂ ਕਹਿਣ ਨੂੰ ਨਾ ਇਹ ਨਾ ਸਾਰੇ ਪੰਜਾਬ ਦਾ ਸੋਸ਼ਲ ਮੀਡੀਆ ਅਸੀਂ ਕਹਿ ਕਹਿ ਥੱਕ ਗਏ, ਉਹਨਾਂ ਨੂੰ ਅਮਲ ਨਹੀਂ ਹੁੰਦਾ। ਉਹ ਇਸ ਕਰਕੇ ਨਹੀਂ ਹੁੰਦਾ, ਉਹ ਜਿਹੜੀ ਡਾਕਟਰ ਨੇ ਖੁਰਾਕ ਦੇਣੀ ਆ, ਸਵੇਰ ਨੂੰ ਡਾਕਟਰ ਕੋਲ ਜਾਣਾ ਆ ਤੇ ਉਹ ਡਾਕਟਰ ਨੇ ਜਿਹੜੀਆਂ ਪੁੜੀਆਂ ਬਣਾ ਕੇ ਦੇਣੀਆਂ, ਦੋ ਚਿੱਟੀਆਂ, ਦੋ ਹਰੀਆਂ ਤੇ ਇੱਕ ਲਾਲ, ਉਹ ਦੁਪਹਿਰੇ, ਸਵੇਰੇ ਤੇ ਸ਼ਾਮ ਖਾਣੀ ਆ ਤੇ ਅਸਰ ਭਾਵਾਂ ਵਿੱਚੋਂ ਖਾਲੀ ਹੋਣ, ਹਨਾ।
ਹਾਂਜੀ ਹਾਂਜੀ, ਲਾਲ ਖਾਲੀ ਹੋਣ, ਸਹੀ ਗੱਲ,
ਤੇ ਉਹ ਬੀਪੀ ਘਟਦਾ ਆ ਤੇ ਖੰਡ ਖਾ ਲਓ, ਖੰਡ ਤੇ ਲੂਣ ਖਾ ਲਓ।
ਬਸ
ਉਹ ਹਾਲ ਆ ਕਿ ਬਾਹਰ ਨੂੰ ਜਾਣਾ ਆ, ਭਾਵਾਂ ਗੁਆਂਢੀਆਂ ਦਾ ਮੁੰਡਾ ਮਰਿਆ ਆ ਡੋਂਕੀ ਦੇ ਵਿੱਚ, ਹੁਣ ਇੰਗਲੈਂਡ ਨੂੰ ਥੋੜੇ ਡੁੱਬੇ ਆ, ਹਨਾ।
ਸਹੀ ਗੱਲ ਹੈ, ਸਹੀ ਗੱਲ, ਬਹੁਤ।
ਪਰ ਜਿਹੜੇ ਤੇ ਤਰ ਕੇ ਲੰਘ ਗਏ ਉਹਨਾਂ ਦੀ ਲੈਟਰੀ ਲੱਗ ਗਈ, ਜਿਹੜੇ ਡੁੱਬ ਗਏ, ਜਿਨ੍ਹਾਂ ਦਾ ਜੀ ਡੁੱਬ ਗਿਆ, ਉਹਨਾਂ ਦੀ ਤਾਂ ਸਾਰੀ ਉਮਰ ਦਾ ਹਨੇਰਾ ਆ।
ਹੂੰ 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 ਹੂੰ
ਇਸ ਕਰਕੇ ਦੂਸਰੇ ਦਾ ਦੁੱਖ ਆਪਾਂ ਜਾਣਦੇ ਨਹੀਂ ਕਈ ਵਾਰੀ।
ਸਹੀ ਗੱਲ ਹੈ, ਇੰਝ ਹੀ ਹੈ।
ਤੇ ਦੂਸਰੇ ਦਾ ਦੁੱਖ ਮਹਿਸੂਸ ਕਰਾਂਗੇ ਤਾਂ ਤਾਂ ਹੀ ਮਤਲਬ ਕਿ ਆਪਣੇ ਅੰਦਰ।
ਪਰ ਕਿਉਂ ਨਹੀਂ ਹਨਾ, ਜਦੋਂ ਕੋਈ ਫਸ ਜਾਂਦੇ ਨੇ ਬੱਚੇ ਉਦੋਂ ਕਿੰਨੀ ਜਲਦੀ ਯਾਦ ਆ ਜਾਂਦੀ। ਤੁਹਾਡੀ ਕਿਸੇ ਨੂੰ ਹੈਲਪ ਦੀ ਲੋੜ ਆ, ਹੁਣੇ ਮੈਂ ਵੇਖਿਆ ਤੁਹਾਡੇ ਕੋਲੋਂ, ਤੁਸੀਂ ਉਹਦੀ ਹੈਲਪ ਕੀਤੀ, ਮੁੰਡਾ ਕਿੱਡੀ ਛੇਤੀ ਆਇਆ ਧੰਨਵਾਦ ਕਰਨਾ।
ਹਾਂ।
ਉਹ ਕਹਿੰਦਾ ਭਾਜੀ ਮੈਂ ਤਾਂ ਹੀ ਆਇਆ ਵਾਂ, ਉਂਝ ਨਹੀਂ ਸੀ ਆ ਸਕਦਾ।
ਹੂੰ ਹੂੰ
ਉਂਝ ਵੀ ਤੇ ਤੁਸੀਂ ਇੱਥੇ ਰਹਿੰਦੇ ਹੋ, ਪੁੱਛ ਸਕਦੇ ਨਾ ਹਨਾ। ਉਹ ਹੈਲਪ ਟਾਈਮ ਤੇ ਕਿਉਂ ਲੋਕ ਜ਼ਿਆਦਾ ਆਉਂਦੇ ਨੇ? ਹੁਣ ਆਪਾਂ ਮੈਸੇਜ ਦੇ ਰਹੇ ਹਾਂ, ਆਖਿਓ ਕਿ ਚਾਰ ਬੰਦੇ ਇਹ ਗੱਲ ਨੂੰ ਅਮਲ ਕਰਨ ਜਾਂ ਸੁਣਨ, ਕਦੀ ਨਹੀਂ ਸੁਣਦੇ।
ਹੂੰ
ਜੇ ਕੋਈ ਫਸ ਜਾਣ ਫਿਰ ਯਾਦਵਿੰਦਰ ਬਰਾੜ ਹੋਇਆ ਜਾਂ ਕੁਲਵਿੰਦਰ ਫਰਾਂਸ ਵਾਲਾ ਹੋਇਆ ਜਾਂ ਅਮਰੀਕ ਸਿੰਘ ਸਪੇਨ ਵਾਲਾ ਹੋਇਆ ਜਾਂ ਫਿਰ ਆ ਗਈ ਨਿੰਦਰ ਦੀਦੀ ਤੁਹਾਡੀ ਹਨਾ, ਤੁਹਾਨੂੰ ਉਹਦੀ ਯਾਦ ਆਉਂਦੀ ਏ ਹਨਾ।
ਹੂੰ
ਉਂਝ ਕਿਉਂ ਨਹੀਂ ਸਾਡਾ ਇਹ ਲੋਕ ਮੈਸੇਜ ਸੁਣਦੇ ਵੀ ਇਹ ਰਸਤੇ ਕਿੰਨੇ ਗੰਦੇ ਨੇ, ਤੁਸੀਂ ਡੋਂਕੀਆਂ ਨਾ ਲਾਓ, ਇਹ ਰਸਤੇ ਡੋਂਕੀਆਂ ਵਾਲੇ ਖਾਸ ਕਰਕੇ ਕੁੜੀਆਂ ਵਾਸਤੇ ਨੇ।
ਹੂੰ
ਹੋਰ ਤਾਂ ਹੋਰ ਸਵਾ ਸਵਾ ਮਹੀਨੇ ਦੇ ਬੱਚੇ ਮੈਂ ਲਿਜਾਂਦੀਆਂ ਦੇਖੀਆਂ ਜਨਾਨੀਆਂ, ਤਿੰਨ ਤਿੰਨ ਮਹੀਨਿਆਂ ਦੇ ਬੱਚੇ।
ਹੂੰ
ਕਈ ਕੁੜੀਆਂ ਉੱਥੇ ਅਮਰੀਕਾ ਦੇ ਵਿੱਚ ਮਾਵਾਂ ਬਣ ਕੇ ਬੈਠੀਆਂ ਨੇ ਜਿਨ੍ਹਾਂ ਨੂੰ ਉਹਨਾਂ ਇਹ ਨਹੀਂ ਪਤਾ ਵੀ ਉਹਨਾਂ ਦਾ ਪਿਓ ਕੌਣ ਹੈ ਬੱਚਿਆਂ ਦਾ। ਇਹੋ ਇਹੋ ਜਿਹੇ ਹਾਲਾਤ ਨੇ, ਇੰਨੇ ਮਾੜੇ ਹਾਲਾਤ ਨੇ ਉੱਥੇ ਹਨਾ।
ਵਾਹਿਗੁਰੂ ਵਾਹਿਗੁਰੂ। ਅੱਛਾ,
ਤੇ ਏਜੰਟ ਪਿੱਛੋਂ ਦੇ ਚ ਕਹਿੰਦੇ ਬਸ ਤੁਸੀਂ ਗਏ Ecuador ਉਤਰੇ, ਨਾਲ ਦੀ ਨਾਲ ਪਰਾਂ ਵੜ, ਨਾਲ ਅਮਰੀਕਾ ਨਾਲ ਨਹੀਂ ਹੈਗਾ, ਬਹੁਤ ਦੂਰ ਪੈਂਦਾ ਅਮਰੀਕਾ। ਪਹਿਲਾਂ Ecuador ਉਤਰਦੇ ਨੇ,
ਇਹ ਤਾਂ ਇਦਾਂ ਕਹਿੰਦੇ ਜਦੋਂ ਜਲੰਧਰੋਂ ਕਪੂਰਥਲੇ ਜਾਣਾ।
<laughs> ਮੈਂ ਦੱਸਾਂ ਕਿ ਤੁਹਾਨੂੰ ਉਤਰੇ Ecuador ਉਤਰੇ, ਫਿਰ ਉਸ ਤੋਂ ਬਾਅਦ ਕੀ ਹੈ ਕੋਲੰਬੀਆ। ਕੋਲੰਬੀਆ ਕੋਈ ਐਡਾ ਕੋ ਨਹੀਂ, ਕੋਲੰਬੀਆ ਬਹੁਤ ਵੱਡਾ ਸ਼ਹਿਰ ਹੈਗਾ। ਫਿਰ ਕੋਲੰਬੀਆ ਦੇਸ਼, ਸੌਰੀ ਦੇਸ਼, ਦੇਸ਼ ਤੋਂ ਕੋਲੰਬੀਆ ਤੋਂ ਬਾਅਦ ਪਨਾਮਾ, ਪਨਾਮਾ ਤੋਂ ਕੋਸਟਰੀਕਾ, ਕੋਸਟਰੀਕਾ ਤੋਂ ਨਿਕਾਰਾਗੁਆ, ਨਿਕਾਰਾਗੁਆ ਤੋਂ ਹੋਂਡਰਸ, ਹੋਂਡਰਸ ਤੋਂ ਗੁਆਤੀਮਾਲਾ, ਗੁਆਤੀਮਾਲਾ ਤੋਂ ਮੈਕਸੀਕੋ, ਮੈਕਸੀਕੋ ਤੋਂ ਬਾਅਦ ਅਮਰੀਕਾ।
ਦੇਸ਼। ਹੂੰ
9 ਕੰਟਰੀਆਂ ਲੰਘਣੀਆਂ ਨੇ।
ਤੇ 9 ਕੰਟਰੀਆਂ ਦੇ ਵਿੱਚ ਪੁਲਿਸ ਵੀ ਰਾਹ 'ਚ ਟੱਕਰਨੀ,
ਪੁਲਿਸ ਵੀ ਪਤਾ ਨਹੀਂ ਕਿਹੜੇ ਕਿਹੜੇ ਲੋਕ, ਕੌਣ ਕੌਣ, ਕਿੰਨੇ ਕਿੰਨੇ, ਕਿੱਡੇ ਕਿੱਡੇ ਗਰੁੱਪ ਆ ਹਨਾ, ਤੇ ਜਿਨ੍ਹਾਂ ਦੇ ਵਿੱਚ ਮੂੰਹ ਚੁੱਕਦੀਆਂ ਨੇ ਤੇ ਆਪਣੀਆਂ ਪੰਜਾਬ ਦੀਆਂ ਧੀਆਂ ਤੁਰ ਪੈਂਦੀਆਂ।
ਰਹਿਣਾ ਕਿੱਥੇ, ਸੌਣਾ ਕਿੱਥੇ, ਪਤਾ ਹੀ ਨਹੀਂ।
ਸਾਨੂੰ ਕੱਖ ਨਹੀਂ ਪਤਾ, ਉਹੀ ਤਾਂ ਮੈਂ ਰੌਲਾ ਪਾਉਂਦੀ ਹਾਂ, ਠੀਕ ਹੈ, ਕੁਛ ਨਹੀਂ ਪਤਾ।
ਹੂੰ
ਪਰ ਇਹ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹਾਂਗੀ ਤੁਹਾਡੇ ਥਰੂ ਕਿ ਕੁੜੀਆਂ ਨਾ ਆਇਆ ਕਰੋ, ਠੀਕ ਹੈ। ਮੈਂ ਕਿਸੇ ਨੂੰ ਵੀ ਕਹਿੰਦੀ, ਮੈਂ ਇਹ ਕਹਿੰਦੀ ਮੁੰਡੇ ਵੀ ਨਾ ਆਇਆ ਕਰੋ, ਪਰ ਖਾਸ ਕਰਕੇ ਧੀਆਂ ਭੈਣਾਂ ਨਾ ਭੇਜਿਆ ਕਰੋ, ਉਹ ਵੀ ਕੁਆਰੀਆਂ ਨਾ ਭੇਜਿਆ ਕਰੋ।
ਹੂੰ ਦੁੱਖ ਦੀ ਗੱਲਬਾਤ ਤਾਂ ਦੱਸੀ ਆ, ਪਰ ਅਮਲ ਹੋ ਜਾਵੇ ਤਾਂ ਹੀ ਗੱਲ ਆ। ਹੁਣ ਕਈ ਵਾਰੀ ਤੇ ਕੋਈ ਗੱਲਬਾਤ ਕਰਨ ਨੂੰ ਦਿਲ ਵੀ ਨਹੀਂ ਕਰਦਾ ਤੁਹਾਡੇ ਨਾਲ, ਕਿਉਂਕਿ ਤੁਸੀਂ ਕਿਹੜਾ ਅਮਲ ਕਰਨਾ ਹੁੰਦਾ। ਜਦੋਂ ਤੁਹਾਡਾ ਭੈਣ ਭਰਾ ਫਸ ਜਾਂਦਾ, ਫੇਰ ਅਮਰੀਕ ਸਿੰਘ ਦਾ ਨੰਬਰ ਲੱਭਦੇ ਤੇਰੇ ਦੀ ਵੀ ਮੈਨੂੰ ਸੌਣ ਵੀ ਨਹੀਂ ਦਿੰਦੇ ਤੁਸੀਂ।
<laughs> ਹਾਂਜੀ,
ਫਿਰ ਦਿਨ ਸ਼ਾਮ ਭੱਜ ਭੱਜ ਭੱਜ। ਹੁਣ ਇੱਥੇ ਵੀ, ਇੱਥੇ ਨਹੀਂ ਕਿਡਨੈਪ ਹੁੰਦੇ, ਇੱਥੇ ਮੁੰਡੇ ਕਿਡਨੈਪ ਹੋਣ ਲੱਗ ਪਏ ਯੂਰਪ 'ਚ।
ਹੋਣ ਲੱਗਾ। ਅੱਛਾ,
ਖੇਤਾਂ 'ਚ ਕੀ ਲੈ ਜਾਂਦੇ ਆ, ਨਸ਼ੇ ਤੇ ਲਾ ਦਿੰਦੇ ਆ। ਆ ਕੇ ਪਿੱਛੋਂ ਵੀ ਜੇ ਤਾਂ ਤੁਹਾਡਾ ਪੁੱਤ ਇੰਡੀਆ ਦੇ ਵਿੱਚ ਨਾ, ਪੰਜਾਬ 'ਚ ਨਸ਼ੇ ਕਰਦਾ, ਉਹਨੂੰ ਤਾਂ ਬਿਲਕੁਲ ਹੀ ਬਾਹਰ ਨਾ ਭੇਜੋ।
ਹਾਂਜੀ।
ਬਿਲਕੁਲ ਹੀ ਬਾਹਰ ਨਾ ਭੇਜੋ, ਕਿਉਂਕਿ ਫਿਰ ਬਾਹਰ ਆ ਕੇ ਨਸ਼ਾ ਨਹੀਂ ਛੱਡਣਾ। ਉਹਨੂੰ ਉੱਥੇ ਸੈਂਟਰ 'ਚ ਭਰਤੀ ਕਰਾ ਦਿਓ। ਕਹਿੰਦੇ ਬਾਹਰ ਜਾ ਕੇ ਕੰਮ ਕਾਰ ਲੱਗੂਗਾ, ਉਹ ਇੱਥੇ ਆ ਕੇ ਜ਼ਿਆਦਾ ਨਸ਼ੇ ਕਰਨ ਲੱਗ ਪੈਂਦਾ, ਤੁਹਾਡੀ ਨਿਗਾਹ ਤੋਂ ਦੂਰ ਹੋ ਜਾਂਦਾ।
ਨਿਗਾਹ ਤੋਂ ਦੂਰ ਹੈ, ਸਹੀ ਗੱਲ।
ਤੇ ਇਸ ਲਈ ਆਪਣੇ ਧੀ ਪੁੱਤ ਤੇ ਧਿਆਨ ਰੱਖੋ। ਦੇਖੋ, ਮੈਂ ਭੰਡਦਾ ਨਹੀਂ ਕਿਸੇ ਨੂੰ, ਮਾੜਾ ਨਹੀਂ ਕਹਿੰਦਾ, ਹਰ ਇੱਕ ਦਾ ਪੁੱਤ ਹੀਰਾ ਹੀ ਹੁੰਦਾ। ਮੈਂ ਨਹੀਂ ਕਹਿੰਦਾ ਅੱਖਾਂ ਦਾ ਤਾਰਾ ਹੀਰਾ ਤੁਹਾਡੀਆਂ ਅੱਖਾਂ ਤੋਂ ਓਹਲੇ ਹੋਵੇ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਅਮਰੀਕ ਸਿੰਘ, ਕੈਮਰਾ ਮੈਨ ਸਾਹਿਲ ਸਿੰਘ ਦੇ ਨਾਲ, PUNJAB TO SPAIN।
ਸਤਿ ਸ਼੍ਰੀ ਅਕਾਲ।